ਹੁੰਦਾ ਪਈ ਜੀ ਮਾਤਾ ਦੇ ਪੈਰ ਬਾਰ ਬਾਰ। ਹਾਂ, ਸੋਹਣੇ ਵਾ, ਲਾ ਦੋ ਇੱਥੇ ਹੀ ਲਾ ਦੋ। ਹੂੰ ਗਾਇਸ, ਮਾਤਾ ਜੀ ਦੇ ਪੈਰ ਲੱਗ ਗਏ ਆ। ਅੱਜ ਲక్ష్ਮੀ ਮਾਤਾ ਆਉਂਗੀ, ਹਨਾ ਮੰਮਾ? ਵਲੌਗ ਮਿਸ ਨਾ ਕਰਿਓ ਗਾਇਸ, ਸਾਰਾ ਵਲੌਗ ਵੇਖਿਓ। ਦੀਵਾਲੀ ਦਾ ਸਪੈਸ਼ਲ ਵਲੌਗ ਬਣਾਇਆ ਇਸੇ ਕਰਕੇ। ਆਪਾਂ ਏਅਰਪੋਰਟ ਦੇ ਅੰਦਰ ਤੇ ਜਾ ਨਹੀਂ ਸਕਦੇ, ਆਪਾਂ ਇੱਥੇ ਵਿਊ ਵਿਖਾ ਦਿੰਨੇ ਵਾ ਤੁਹਾਨੂੰ ਥੋੜਾ। ਆਹ ਪਾਰਕਿੰਗ ਆ, ਆਪਾਂ ਗੱਡੀਆਂ ਲਾਤੀਆਂ, ਆਪਣੀ ਗੱਡੀ ਨਿਕਲਣ ਲੱਗੀ ਹੁਣ। ਆਪਾਂ ਹੁਣ ਚੱਲੇ ਬਾਬਾ ਬੁੱਢਾ ਸਾਹਿਬ। ਵੇਖ ਸਕਦੇ ਜੋ ਗਾਇਸ ਆਇਆ ਜੀ ਬਾਬਾ, ਇਧਰੋਂ ਦੀ ਵੀ ਆ ਜਾਈਦਾ ਵਾ ਤੇ ਉਧਰੋਂ ਦੀ ਵੀ ਆ ਜਾਈਦਾ। ਆਪਾਂ ਏਅਰਪੋਰਟ ਤੋਂ ਨਿਕਲ ਗਏ ਤੇ ਆ ਵੇਖੋ ਕਿੰਨੀ ਸੋਹਣੀ ਲਾਈਟਨਿੰਗ ਕੀਤੀ ਉਹਨਾਂ ਨੇ। ਬਾਬਾ ਬੁੱਢਾ ਸਾਹਿਬ ਦਾ ਤੇ ਗਾਇਸ ਮੈਂ ਵਿਖਾਵਾਂਗੀ, ਕਿਉਂਕਿ ਉੱਥੋਂ ਦੀ ਤੇ ਕੋਈ ਮਨਾਹੀ ਨਹੀਂ ਹੈਗੀ। ਇੱਥੋਂ ਦੀ ਮਨਾਹੀ ਸੀ ਫੋਨ ਅੰਦਰ ਲੈ ਕੇ ਜਾਣ ਦੀ, ਤੇ ਇਸ ਕਰਕੇ ਇੱਥੋਂ ਦਾ ਮੈਂ ਵਿਖਾ ਨਹੀਂ ਸਕੀ। ਬਾਕੀ ਆਪਾਂ ਹੁਣ ਨਿਕਲ ਗਏ, ਹੁਣ ਬਾਬਾ ਬੁੱਢਾ ਸਾਹਿਬ ਜਾਣਾ ਵਾ ਤੇ ਬਾਬਾ ਜੀ ਦੀ ਫੋਟੋ ਲਾਈ ਇੱਕ। ਤੇ ਮਿਲਦੇ ਹਾਂ ਜੀ ਤੁਹਾਨੂੰ ਹੁਣ ਬਾਬਾ ਬੁੱਢਾ ਸਾਹਿਬ ਗਾਇਸ ਜਾ ਕੇ। ਵੈਸੇ ਤੇ ਆਪਾਂ ਨਿਕਲਣ ਵਾਲੇ ਆ। ਗਾਇਸ, ਵੇਖ ਲਓ, ਏਅਰਪੋਰਟ ਦਾ ਰਸਤਾ ਹੀ ਆ, ਲਿਖਿਆ ਵਾ welcome to Amritsar. Guys, ਆਪਾਂ ਜਾਣ ਪਏ ਆ ਜੀ, ਜਾਣ ਪਏ ਆ ਜੀ। ਵੈਸੇ ਤੇ ਲਾਈਟ ਬੰਦ ਹੀ ਰਹਿਣ ਤੇ ਹੁਣ ਤੁਹਾਨੂੰ ਬਾਬਾ ਬੁੱਢੇ ਸਾਹਿਬ ਤੋਂ ਜਾ ਕੇ ਵਿਖਾਉਂਦੇ ਆ ਉੱਥੋਂ ਦਾ ਵਿਊ। ਗੱਡੀ ਪਾਰ ਕਰਨ। गाइस, हमारे पुराने किराएदार हैं, ये उनकी मम्मी है। ਹੈਲੋ। ਇਸ ਬਾਬਾ ਜੀ ਦੀ ਰੋਟੀ ਮੰਮੀ ਰੱਖਣ ਲੱਗੀ ਵਾ ਤੇ ਹੁਣ ਆਪਾਂ ਮੱਥਾ ਟੇਕਣ ਚੱਲੇ ਹਾਂ। ਗਾਇਸ, ਬਾਬਾ ਜੀ ਦਰਬਾਰ ਤੇ ਚੱਲ ਗਏ ਆਪਾਂ ਤੇ ਬਾ ਦਰਬਾਰ ਤੇ ਮੱਥਾ ਟੇਕਣ ਲੱਗ ਪਏ ਵਾਂ ਬਾਬਾ ਜੀ ਦੇ। ਮੰਮੀ ਨਹੀਂ ਮੱਥਾ ਟੇਕਣ ਲੱਗ ਪਏ ਆ ਤੇ ਦਰਬਾਰ ਤੇ ਮੱਥਾ ਟੇਕ ਕੇ ਜੀ। ਗਾਇਸ, ਮੱਥਾ ਟੇਕਣ ਦੇ, ਮੰਮੀ ਵੀ ਟੇਕਣ ਦੇ। ਗਾਇਸ, ਮਿਲਦੇ ਬੈਕ ਟੂ ਵਲੌਗ ਤੁਹਾਨੂੰ ਬਾਅਦ ਚ। ਗਾਇਸ, ਹੁਣ ਆਪਾਂ ਤੁਰ ਪਏ, ਫੜ ਤੁਰ ਪਏ ਆ।
ਕੌਣ?
ਹੈਲੋ।
ਚਾਬੀ ਥੱਲੇ ਪਈ ਵੈਸੇ ਇੰਨੀ ਹੋ ਗਈ ਬਸ।
ਇਹ ਆ ਗਏ, ਰੁਕ ਜਾ ਬਾਰੀ।
ਆ ਗਈ ਬਸ ਆਪਾਂ
ਗਾਇਸ, ਅਸੀਂ ਬਾਬਾ ਬੁੱਢਾ ਸਾਹਿਬ ਤੋਂ ਨਿਕਲ ਕੇ ਹੁਣ ਘਰ ਨੂੰ ਚੱਲੇ ਆਪਣੇ ਤੇ ਹੁਣ ਜਾ ਕੇ ਘਰ ਜਾ ਕੇ ਅਸੀਂ ਆਪਣੇ
ਸ਼ਾਇਦ ਰੰਗੋਲੀ ਬਣਾਈ। ਹੁਣ ਚੱਲ ਦੀਵਾਲੀ ਦਾ ਗਾਇਸ ਆਪਾਂ ਤੁਹਾਨੂੰ ਘਰ ਦਾ ਵਿਖਾਵਾਂਗੇ ਵਿਊ। ਮਿਲਦੇ ਤੁਹਾਨੂੰ। ਮੰਮੀ ਦਾ ਪੀ ਦੀਵੇ ਜਗਾਉਣ, ਪਾਪਾ ਦਾ ਪੇ ਜੀ ਪੂਜਾ ਕਰਨ ਤੇ ਮੈਂ ਵੀ ਲੱਗੀ ਰੰਗੋਲੀ ਬਣਾਉਣ। ਉਹ ਦੀਦੀ ਆਏ ਰੰਗੋਲੀ ਬਣਾਉਣ ਲਈ ਤੇ ਚੱਲੇ ਦੀਵੇ ਰੱਖਣ ਉੱਪਰ ਤੇ ਰੱਖਣ ਲੱਗੇ ਜੇ ਪਹਿਲਾਂ। ਇੱਧਰ ਦੀਦੀ ਦੇ ਰੰਗੋਲੀ ਬਣਾਉਣ। ਚਲੋ ਤੇ ਦੀਵੇ ਲੱਗੇ ਰੱਖਣ, ਆਪਾਂ ਉੱਪਰ ਕੋਠੇ ਤੇ ਚੜ੍ਹਨ ਦੀ ਮੈਂ ਵੀ ਨਾਲ। ਚੱਲਣ ਦੀ ਹਵਾ ਗਾਇਸ। ਉੱਥੇ ਰੱਖ ਦੇਣਾ ਬੈੱਡ ਮੰਜੇ ਤੇ। ਆਪਾਂ ਰੱਖਣ ਦਾ ਪਏ ਦੀਵੇ ਤੇ ਵੇਖੋ ਸਪਾਰਕਲਿੰਗ ਕਰਨ ਦੀਆਂ। ਇੱਕੋ ਜਗ੍ਹਾ ਨਹੀਂ, ਉੱਧਰ ਵੀ ਰੱਖਣੇ ਆ ਲਾਈਟਾਂ। ਆਏ ਸਾਡੀ ਗਲੀ। ਹੈਲੋ ਪਾਪਾ ਜੀ। ਪਾਪਾ ਰੱਖਣ ਦਾ ਪਏ ਦੀਵੇ। ਦੀਵਾਲੀਆਂ ਚੱਲਣ ਦੀਆਂ ਤਿਆਰੀਆਂ ਗਾਇਸ। ਹੁਣ ਪਾਪਾ ਇੱਧਰ ਵੀ ਰੱਖਤਾ ਦੀਵਾ, ਹੁਣ ਇੱਧਰ ਰੱਖਣ ਦੇ। ਗਾਇਸ, ਹੁਣ ਗਰਿੱਲਾਂ ਦੇ ਲੱਗਣ ਰੱਖੇ ਵਾ ਆਪਾਂ। ਵੇਖ ਸਕਦੇ ਜੋ ਲਾਈਟਾਂ ਲੱਗੀਆਂ, ਗਲੀ ਕਰਨ ਦੀ ਚਮਕਣ ਦੀ ਪੂਰੀ। ਉਹ ਵੇਖੋ ਰਾਕੇਟ ਚੱਲਦਾ ਹੋਇਆ। ਤੇ ਹੁਣ ਇੱਥੇ ਰੱਖ ਦੋ ਡੈਡੀ ਜੀ, ਗਰਿੱਲਾਂ ਥੱਲੜੀਆਂ ਤੇ ਵੀ ਰੱਖਣੇ ਆ। ਪਾਪਾ ਲਾਈਟਾਂ ਲਾਉਂਦੇ ਹੋਏ, ਮੈਂ ਇੱਧਰ ਵੀਡੀਓ ਬਣਾਉਂਦੀ ਹੋਈ। ਧਿਆਨ ਸੇ ਗਾਇਸ। ਪਾਪਾ ਦੀਵੇ ਰੱਖਦੇ ਹੋਏ, ਦੋ ਦੀਵੇ ਰਹਿ ਗਏ ਆ, ਹੁਣ ਰੱਖਣ ਦੇ ਉਹ ਵੀ। ਪਾਪਾ ਰੱਖੋ ਪਾਪਾ ਜੀ। ਮੰਮੀ ਗਾਇਸ ਰੱਖਦੀ ਹੋਈ। ਹੈਲੋ ਮੰਮੀ। ਥੱਲੇ ਮੰਮੀ ਦੀਵੇ ਰੱਖਦੀ ਹੋਈ। ਮੈਂ ਹੁਣ ਮੰਮੀ ਦੀ ਰੰਗੋਲੀ ਬਣਾਉਂਦੇ ਹੋਏ ਗਾਇਸ ਵੇਖ ਸਕਦੇ। ਹੈਲੋ ਦੀਦੀ। ਹੈਲੋ। ਤੇ ਮੰਮੀ ਰੱਖਣ ਦੀ ਦੀਵੇ ਗਾਇਸ। ਹੈਲੋ ਮਾਮ ਜੀ।